ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ। ਸਾਰੇ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਹੈ ਕਿ ਜਿੱਥੇ ਵੀ ਤੁਹਾਨੂੰ ਕੋਈ ਅਵਾਰਾ ਪਸ਼ੂ ਐਕਸੀਡੈਂਟ ਕੇਸ ਮਿਲਦਾ ਤਾਂ ਉਸ ਦਾ ਬਣਦਾ ਇਲਾਜ ਕਰਿਆ ਕਰੋ ਜਾਂ ਕਰਵਾਇਆ ਕਰੋ। ਹਨਾ ਤੁਸੀਂ ਦੇਖ ਰਹੇ ਹੋ, ਇਹ ਰੋਡ ਐਕਸੀਡੈਂਟ ਵਿੱਚ ਢੱਠੇ ਦਾ ਪਿਛਲਾ ਪੱਟ ਹੈ ਜਿਹੜਾ, ਉਹ ਅੰਦਰਲੀ ਸਾਈਡ ਨੂੰ ਟੁੱਟ ਗਿਆ। ਚਲੋ ਇੰਨਾ ਵੀ ਸ਼ੁਕਰ ਹੈ ਕਿ ਜ਼ਖਮ ਨਹੀਂ ਹੋਇਆ, ਹੱਡ ਟੁੱਟ ਕੇ ਬਾਹਰ ਨਹੀਂ ਆਇਆ, ਅੰਦਰ ਹੀ ਹੈ, ਪੂਰਾ ਵਜ਼ਨ ਨਹੀਂ ਦੇ ਰਿਹਾ ਤੇ ਤੁਰਨ ਫਿਰਨ 'ਚ ਬਹੁਤ ਦਿੱਕਤ ਆ ਰਹੀ ਹੈ। ਦੁਖੀ ਹੋ ਰਿਹਾ ਵਿਚਾਰਾ। ਸੜਕਾਂ 'ਤੇ ਫਿਰਦੇ ਨੇ ਅਵਾਰਾ, ਕੋਈ ਵਾਲੀ ਵਾਰਸ ਨਹੀਂ ਵਿਚਾਰਿਆਂ ਦਾ। ਤੇ ਸਾਧਨ ਆ ਜਾਂਦਾ ਕੋਈ ਤੇਜ਼, ਟੱਕਰ ਲੱਗਦੀ ਹੈ, ਬਹੁਤ ਨੁਕਸਾਨ ਹੋ ਜਾਂਦਾ। ਅੰਦਰਲੇ ਪਾਸੋਂ ਟੁੱਟ ਗਿਆ ਇਹਦਾ ਪੱਟ, ਹੱਡ ਆ ਜਿਹੜਾ ਕਾਫੀ ਟੁੱਟ ਗਿਆ, ਵਜ਼ਨ ਵੀ ਨਹੀਂ ਪੂਰਾ ਆ ਰਿਹਾ। ਤੇ ਚਾਰ ਭੈਣਾਂ ਭਰਾਵਾਂ ਦੀ ਮਦਦ ਨਾਲ ਪਸ਼ੂ ਨੂੰ ਕਾਬੂ ਕਰਕੇ ਉਹਦਾ ਬਣਦਾ ਜਿਹੜਾ ਇਲਾਜ ਆ ਉਹ ਕੀਤਾ। ਟੀਕੇ ਲਾਏ ਨੇ ਦਰਦ ਤੋਂ, ਸੋਜ ਤੋਂ, ਇਨਫੈਕਸ਼ਨ ਹੋ ਜਾਂਦੀ ਹੈ, ਟੁੱਟ ਜਾਂਦਾ ਜਦੋਂ ਹੱਡ, ਸੋਜ ਆ ਜਾਂਦੀ ਹੈ। ਤੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਇੱਕ ਫਰਜ਼ ਹੀ ਹੈ, ਸੇਵਾ ਕਰਨਾ ਇਨਸਾਨੀਅਤ ਦਾ ਧਰਮ ਹੈ। ਜਿੱਥੇ ਵੀ ਤੁਹਾਨੂੰ ਕੋਈ ਪਸ਼ੂ ਮਿਲਦਾ ਤਾਂ ਉਹਦਾ ਟਰੀਟਮੈਂਟ ਕੀਤਾ ਜਾਵੇ, ਪੁੰਨ ਬਹੁਤ ਮਿਲਦਾ ਇਹੋ ਜਿਹੇ ਅਵਾਰਾ ਪਸ਼ੂਆਂ ਦਾ ਇਲਾਜ ਕਰਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਨਸਾਨੀਅਤ ਜਿੰਦਾ ਹੋ ਜਾਂਦੀ ਹੈ, ਪਸ਼ੂਆਂ ਦਾ ਇਲਾਜ ਹੋ ਜਾਂਦਾ, ਸੇਵਾ ਹੋ ਜਾਂਦੀ ਹੈ, ਪੁੰਨ ਵੀ ਮਿਲਦਾ।